ਸਰਬਜੀਤ ਸੰਗਰੂਰਵੀ ਦੀ ਰਚਨਾ। ਕੁਝ ਲੋਕਾਂ ਨੇ ਗੰਦ ਪਾਇਆ, ਕੁਝ ਉਦਯੋਗਾਂ ਨੇ। ਪੌਣ ਪਾਣੀ ਏ ਗੰਦਲਾ ਹੋਇਆ, ਖਾ ਲਿਆ ਰੋਗਾਂ ਨੇ, ਖਾ ਲਿਆ ਰੋਗਾਂ ਨੇ। ਮੁਨਕਰ ਹੋਇਆ ਹਰ ਕੋਈ ਹੁਣ ਆਪਣੀ ਜ਼ਿੰਮੇਵਾਰੀ ਤੋਂ। ਸੱਚੀਆਂ ਸੁੱਚੀਆਂ ਰੂਹਾਂ ਆਪਣੇ ਫਰਜ਼ ਨਿਭਾਉਂਦੀਆਂ ਨੇ। ਆਸਾਂ ਰੱਖੀਆਂ ਅਸਾਂ ਨੇ ਜਿਹੜੀਆਂ ਵੀ ਸਰਕਾਰਾਂ ਤੋਂ, ਤਨਦੇਹੀ ਨਾਲ ਕਦੋਂ ਫਰਜ਼ ਨਿਭਾਉਂਦੀਆਂ ਨੇ, ਤਨਦੇਹੀ ਨਾਲ ਕਦੋਂ ਫਰਜ਼ ਨਿਭਾਉਂਦੀਆਂ ਨੇ।